ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਕੈਂਟ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਢੋਡੇ ਮਾਜਰਾ ਤੇ ਕੱਟੂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਢੋਡੇ ਮਾਜਰਾ ਦੀ ਟੀਮ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਕੱਟੂ ਦੀ ਟੀਮ, ਜਿਸ ਨੂੰ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਦੋਸਤੋ, ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਜਾਗਰ ਨੰਗਲਾਂ ਤੇ ਸਟਾਪਰ ਨਿਕਲਿਆ ਪਿੰਦਰ ਲਾਟੋ, ਤੇ ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦੇ ਕੇ ਸਨਮਾਨ ਕੀਤਾ ਗਿਆ। ਤੇ ਕੱਟੂ ਦੀ ਟੀਮ ਵਿੱਚ ਰਣਦੀਪ ਸੇਖਾ, ਜਾਗਰ ਨੰਗਲਾ, ਮਣੀ ਸੇਖਾ, ਘੁੰਮਣ, ਗੁੱਡੂ ਤੇ ਗਿਆਨੀ ਖੇਡੇ। ਤੇ ਦੂਜੇ ਪਾਸੇ ਢੋਡੇ ਮਾਜਰਾ ਦੀ ਟੀਮ ਵਿੱਚ ਪਿੰਦਰ ਲਾਟੋ, ਪੋਦਾ ਮਨਾਣਾ, ਸੁੱਖੀ ਖੁੱਡਾ, ਅਲੀ ਸ਼ੇਰ, ਗਿੰਦਾ ਤੇ ਸੋਟਾ ਖੇਡੇ। ਤੇ ਅੱਜ ਦੇ ਦੂਜੇ ਕਬੱਡੀ ਕੱਪ ਚੱਕ ਸੈਦੋਕੇ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਵਕੀਲਾਂ ਵਾਲਾ ਤੇ ਖਾਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਵਕੀਲਾਂ ਵਾਲਾ, ਜਿਸ ਨੇ ਸਾਢੇ ਪੰਦਰਾਂ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਖਾਰਾ ਦੀ ਟੀਮ, ਜਿਸ ਨੇ ਦਸ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੀਟਾ ਸੂਸਕ, ਜਿਸ ਨੇ ਸੱਤ ਰੇਡਾਂ ਪਾ ਕੇ ਪੰਜ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਨਿਕਲਿਆ ਸੋਨਾ ਬਾਂਦਰਡੋੜ, ਜਿਸ ਨੇ ਸੱਤ ਟੱਚ ਲੈ ਕੇ ਪੰਜ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਵਕੀਲਾਂ ਵਾਲਾ ਦੀ ਟੀਮ ਵਿੱਚ ਰੀਟਾ ਸੂਸਕ, ਸੁਖ ਹਰਦਾਸਾ, ਸੋਨਾ ਬਾਂਦਰਡੋੜ, ਸੁੱਖਾ ਤੇ ਸੋਨੀ ਖੇਡੇ। ਤੇ ਦੂਜੇ ਪਾਸੇ ਖਾਰਾ ਦੀ ਟੀਮ ਵਿੱਚ ਸੀਪਾ ਥਾਂਡੇਵਾਲ, ਜੋਧਾ ਚੰਦੇਰ, ਵਿੱਕੀ, ਸ਼ਕਤੀਮਾਨ, ਰਾਮ ਤੇ ਸੰਘਾ ਖੇਡੇ। ਤੇ ਅੱਜ ਦੇ ਤੀਜੇ ਕਬੱਡੀ ਕੱਪ ਮੱਲਾ ਦੇ ਕਬੱਡੀ ਕੱਪ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਲੋਪੋਂ ਤੇ ਸਮਾਧ ਭਾਈ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਲੋਪੋਂ ਦੀ ਟੀਮ, ਜਿਸ ਨੇ ਸਾਢੇ ਪੰਦਰਾਂ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸਮਾਧ ਭਾਈ ਦੀ ਟੀਮ, ਜਿਸ ਨੇ ਬਾਰਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਗੁਰਦੀਪ ਜੀਰਕਪੁਰ, ਜਿਸ ਨੇ ਅੱਠ ਰੇਡਾਂ ਪਾ ਕੇ ਸੱਤ ਅੰਕ ਹਾਸਲ ਕੀਤੇ। ਤੇ ਹਰਦੀਪ ਪੱਟੂ ਛੰਨਾ ਜੁਆਇੰਟ ਨਿਕਲੇ। ਤੇ ਬੈਸਟ ਸਟਾਪਰ ਬਣਿਆ ਰਵੀ ਲੋਪੋਂ, ਜਿਸ ਨੇ ਤਿੰਨ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦੇ ਕੇ ਸਨਮਾਨ ਕੀਤਾ ਗਿਆ।
ਤੇ ਸਮਾਧ ਭਾਈ ਦੀ ਟੀਮ ਵਿੱਚ ਪੀਤਾ ਦਿਓ, ਸਿੰਧੂ ਜਲਾਲਾਬਾਦ, ਜੱਗੀ, ਕਾਕਾ, ਬਾਦਲ ਤੇ ਪਾਲਾ ਖੇਡੇ। ਤੇ ਦੂਜੇ ਪਾਸੇ ਲੋਪੋਂ ਦੀ ਟੀਮ ਵਿੱਚ ਹਰਦੀਪ ਪੱਟੂ ਛੰਨਾ, ਗੁਰਦੀਪ ਜੀਰਕਪੁਰ, ਅਮਨਿੰਦਰ ਕਿਸ਼ਨਪੁਰ, ਰਵੀ ਤੇ ਨਿੰਮਾ ਖੇਡੇ। ਤੇ ਅੱਜ ਦੇ ਚੌਥੇ ਕਬੱਡੀ ਕੱਪ ਠਠਿਰਕੇ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਵਾਨਪੁਰਾ ਤੇ ਐਨ ਆਰ I Nakodar ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਵਾਨਪੁਰਾ ਦੀ ਟੀਮ, ਜਿਸ ਨੂੰ ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ N R I Nakodar the team, ਜਿਸ ਨੂੰ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਦੋਸਤੋ, ਇਸ ਕੱਪ ਦਾ ਬੈਸਟ ਰੇਡਰ ਬਣਿਆ ਗੱਜਣ ਡੇਰਾ ਬਾਬਾ ਨਾਨਕ, ਜਿਸ ਨੇ ਸਤਾਰਾਂ ਰੇਡਾਂ ਪਾ ਕੇ ਚੌਦਾਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਅਰਸ ਚੋਲਾ ਸਾਹਿਬ ਦਾ, ਜਿਸ ਨੇ ਦਸ ਟੱਚ ਲੈ ਕੇ ਅੱਠ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਵਿੱਚ ਅਰਸ ਚੋਲਾ ਸਾਹਿਬ, ਅਮਰਤ ਔਲਖ, ਖੁਸ਼ ਅਟਵਾਲ, ਕੁਲਦੀਪ ਸ਼ਿਕਾਰ ਮਾਨਸੀਆਂ, ਰਾਜਾ ਪੰਡੇਰੀ, ਮਨਿੰਦਰ ਚੱਕੀ, ਗੱਜਣ ਡੇਰਾ ਬਾਬਾ ਨਾਨਕ, ਮਨਜੋਤ ਮਾਛੀਵਾੜਾ, ਰੇਸ਼ਮ ਜਾਮਾ ਰਾਏ, ਜੋਧਾ ਘਾਸ, ਮਹਾਵੀਰ ਅਠਵਾਲ ਤੇ ਰਾਜੂ ਕੋਟਲਾ ਭੜੀ ਖੇਡੇ। ਤੇ ਦੂਜੇ ਪਾਸੇ N R I Nakodar the team ਵਿੱਚ ਮੰਗੀ ਬੱਗਾ ਪਿੰਡ, ਜੱਗਾ ਚਿੱਟੀ, ਮੰਨਾ ਬੱਗਾ ਪਿੰਡ, ਗਿੰਦਾ ਬੱਗਾ ਪਿੰਡ, ਭਿੰਦਾ ਮੂਲੇਵਾਲ, ਲੱਖਾ ਕੋਟੇ ਜੱਟਾਂ, ਹੈਪੀ ਸਿੰਧੜ, ਮੰਤਰੀ ਨਿਜ਼ਾਮੀਪੁਰ, ਰੇਸ਼ਮ ਚੰਬਾ, ਛੋਟਾ ਕੁਲਜੀਤਾ ਮਨਸੀਆਂ ਤੇ ਧਰਮਿੰਦਰ ਧੌਲਾ ਖੇਡੇ। ਤੇ ਅੱਜ ਦੇ ਪੰਜਵੇਂ ਕਬੱਡੀ ਕੱਪ ਰੁੜਕਾ ਕਲਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸ਼ਾਹਕੋਟ ਲੋਇਨਸ ਤੇ ਸਰਹਾਲਾ ਰਣੂਆਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸ਼ਾਹਕੋਟ ਲੋਇਨਸ ਦੀ ਟੀਮ, ਜਿਸ ਨੇ ਸਾਢੇ ਇਕਤਾਲੀ ਅੰਕ ਹਾਸਲ ਕੀਤੇ ਤੇ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸਰਹਾਲਾ ਰਣੂਆਂ ਦੀ ਟੀਮ, ਜਿਸ ਨੇ ਉਨਤਾਲੀ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਬੰਟੀ ਟਿੱਬਾ, ਜਿਸ ਨੇ ਚੌਦਾਂ ਰੇਡਾਂ ਪਾ ਕੇ ਚੌਦਾਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਪੋਲਾ ਜਲਾਲਪੁਰ, ਜਿਸ ਨੇ ਤਿੰਨ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਪੱਚੀ ਪੱਚੀ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦੇ ਕੇ ਸਨਮਾਨ ਕੀਤਾ ਗਿਆ। ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆਂ ਦੀ ਟੀਮ ਵਿੱਚ ਸੁੱਖਾ ਮਾਲਾ, ਬੰਟੀ ਟਿੱਬਾ, ਰਮਨ ਮੱਲੀਆਂ, ਬਚਿੱਤਰ ਤਾਸਪੁਰ, ਅਮਨ ਸੰਧੂ ਚੱਠਾ, ਗੁਰਪ੍ਰੀਤ ਜੌਲ ਰਮੀਦੀ, ਸ਼ਕਤੀਮਾਨ ਸੰਘਵਾਲ, ਵਾਹਿਗੁਰੂ ਸੀਚੇਵਾਲ, ਬੁੱਗਾ ਮੱਲੀਆਂ, ਗੁਰਦੀਪ ਮਾਧੋਪੁਰ, ਮਨਜਿੰਦਰ ਉੱਡਣਾ ਕਾਲਾ ਸੰਘਾ, ਪੋਲਾ ਜਲਾਲਪੁਰ ਤੇ ਜੱਗਾ ਗਰੇਂਦੀ ਖੇਡੇ।
ਤੇ ਦੂਜੇ ਪਾਸੇ ਬਾਬਾ ਸੁਖਚੈਨ ਦਾਸ ਸ਼ਾਹਕੋਟ ਲੋਇਨਸ ਦੀ ਟੀਮ ਵਿੱਚ ਯਾਦ ਕੋਟਲੀ, ਫੂਲਾ ਸੂਸਕ, ਦੀਸਾ ਆਲੋਵਾਲ ਢੇਰੀਆਂ, ਖੁਸ਼ੀ ਦੁੱਗਾ, ਲੱਖਾ ਸਰਾਵਾਂ, ਅਮਰਤ ਫਤਿਹਗੜ੍ਹ ਛੰਨਾ, ਸੁਲਤਾਨ ਸ਼ਮਸਪੁਰ, ਕਮਲ ਨਵਾਂ ਪਿੰਡ, ਪਾਲੀ ਫਤਿਹਗੜ੍ਹ ਛੰਨਾ, ਸੁਖਵੀਰ ਸਰਾਵਾਂ, ਫੌਜੀ ਸ਼ਾਮ ਚੁਰਾਸੀ ਤੇ ਸੋਨੀ ਫਤਿਹਗੜ੍ਹ ਛੰਨਾ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ, ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।